ਹਾਂਜੀ ਕਿਸਾਨ ਵੀਰੋ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਤੇ ਆਪਾਂ ਵੀਰੇ ਅੱਜ ਤੁਹਾਨੂੰ ਦੱਸਦੇ ਆਂ, ਬੜੇ ਵੀਰਾਂ ਦੇ ਕਮੈਂਟ ਆਏ ਬਈ ਯਾਰ ਜੇ ਮੂੰਗੀ ਵਧਣੇ ਪੈ ਜੇ ਹਨਾ ਯਾਰ, ਫਲ ਲੱਗਦਾ ਜਾਂ ਨਹੀਂ ਲੱਗਦਾ। ਆਪਣੀ ਵੀਰੇ ਮੂੰਗੀ ਦੀ ਗਰੋਥ ਬਹੁਤ ਵਧੀਆ। ਤੁਸੀਂ ਆਹ ਦੇਖ ਲਓ ਵੀ ਨੀਚੇ ਫਲ ਨਾਲ ਮੂੰਗੀ ਪੂਰੀ ਭਰੀ ਪਈ ਆ, ਆਪਾਂ ਤੁਹਾਨੂੰ ਦਿਖਾ ਦਿੰਦੇ ਆ ਹਨਾ ਸਾਰੀ। ਤੇ ਇੱਧਰ ਇੱਕ ਤੁਹਾਨੂੰ ਦੱਸਦੇ ਹਾਂ ਹੁਣ ਵੀਰੇ, ਆਹ ਦੇਖੋ ਮੂੰਗੀ ਨੇ ਤਾਹਾਂ ਟਾਹਣੀ ਕੱਢੀ, ਟਾਹਣੀ ਉੱਤੇ ਫਲੀਆਂ ਲੱਗੀਆਂ ਨੇ ਯਾਰ ਹਨਾ। ਆਹ ਦੇਖੋ ਵੀਰੇ ਸਾਰੀ, ਇਹਨੇ ਇੱਕ ਅੱਡ ਤੋਂ ਟਾਹਣੀ ਕੱਢ ਕੇ ਤਾਹਾਂ, ਠੀਕ ਹੈ, ਫੇਰ ਫਲੀਆਂ ਲੱਗੀਆਂ ਵੀਰੇ। ਆਹ ਦੇਖੋ, ਤੁਹਾਨੂੰ ਸਾਰੀ ਆਪਾਂ ਦਿਖਾ ਦਿੰਦੇ ਆ ਹਨਾ। ਹੁਣ ਇਹ ਟਾਹਣੀਆਂ ਕੱਢ ਕੱਢ ਕੇ ਫਲੀਆਂ ਲੱਗਦੀਆਂ ਵੀਰੇ। ਜਿਹੜਾ ਨਵਾਂ ਫਲ ਆ ਦੇਖਾ, ਟਾਹਣੀ ਕੱਢੀ ਆ, ਫਲੀ ਲੱਗੀ ਪਈ ਹਨਾ ਵੀਰੇ। ਬਈ ਯਾਰ ਜੇ ਮੂੰਗੀ ਦਾ ਮਾੜਾ ਮੋਟਾ ਕੱਦ ਹੁੰਦਾ, ਉਹ ਉੱਤੇ ਟਾਹਣੀਆਂ ਕੱਢੂਗੀ, ਫੇਰ ਫਲੀਆਂ ਲੱਗਣਗੀਆਂ, ਠੀਕ ਆ। ਉਹ ਤੋਂ ਘਬਰਾਉਣ ਦੀ ਲੋੜ ਨਹੀਂ, ਮੂੰਗੀ ਦਾ ਆਪਾਂ ਨੂੰ ਕੱਦ ਵੀ ਜ਼ਰੂਰੀ ਆ, ਠੀਕ ਆ। ਨਾਲ ਨਾਲ ਫਿਰ ਇਹ ਆਪਾਂ ਨੂੰ ਜਿਹੜੀਆਂ ਆਪਾਂ ਸਪਰੇਹਾਂ ਕਰਦੇ ਆ, ਜਦੋਂ ਕੱਦ ਹੋਣ ਲੱਗ ਜੇ ਵੀ ਫਲ ਕਣੀ ਰੈਕਮੈਂਡ ਕਰਨ, ਉਹ ਆਪਾਂ ਨੂੰ ਸਪਰੇਅ ਵੀ ਜ਼ਰੂਰੀ ਆ। ਤੇ ਐਵੇਂ ਵੀਰੇ ਮੂੰਗੀ ਨੂੰ ਫਲ ਲੱਗਦਾਗਾ। ਹੁਣ ਜਿਵੇਂ ਆਹ ਟਾਹਣੀ ਆ ਦੇਖੋ, ਆਹ ਸਾਰੀ ਫਲਾਵਰਿੰਗ ਆ, ਇਹਦੇ ਤੇ ਫਲੀਆਂ ਲੱਗਣਗੀਆਂ ਵੀਰੇ ਹਨਾ, ਤੁਹਾਨੂੰ ਆਪਾਂ ਦਿਖਾਤੀਆਂ। ਤੇ ਬਾਕੀ ਸਿਰੇ ਆਹ ਦੇਖੋ ਕਿੰਨਾ ਘੈਂਟ ਗੁੱਛਾ ਬਣਿਆ ਪਿਆ ਵੀਰੇ। ਤੇ ਜੇ ਆਪਣੀ ਆਹ ਜਾਣਕਾਰੀ ਤੁਹਾਨੂੰ ਚੰਗੀ ਲੱਗੀ ਤਾਂ ਵੀਰੇ ਵੀਡੀਓ ਨੂੰ ਜ਼ਰੂਰ ਸ਼ੇਅਰ ਕਰਿਓ। ਧੰਨਵਾਦ।